ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਸਿਆਸੀ ਮਾਹਿਰ ਡਾਕਟਰ ਭੀਮ ਇੰਦਰ ਸਾਹਿਬ ਜੁੜੇ ਨੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਕਿਸਾਨਾਂ ਨੂੰ ਫਿਰ ਦਿੱਲੀ ਜਾਣ ਨਹੀਂ ਦਿੱਤਾ ਗਿਆ, ਇੱਥੇ ਹੀ ਬੈਠੇ ਨੇ, ਅਗਲੀ ਮੀਟਿੰਗ ਹੈ ਕੁਛ ਕੁ ਦਿਨਾਂ ਬਾਅਦ ਹੁਣ। ਤੇ ਤੁਸੀਂ ਐਜ਼ ਇੱਕ ਚਿੰਤਕ ਕਿਵੇਂ ਸਾਰੀ ਗੱਲਬਾਤ ਨੂੰ ਦੇਖ ਰਹੇ ਹੋ ਡਾਕਟਰ ਸਾਹਿਬ ਇਹਨੂੰ?
ਮੈਂ ਇਹ ਦੇਖ ਰਿਹਾ ਕਿ ਇਸ ਵੇਲੇ ਮੋਦੀ ਸਰਕਾਰ ਜੋ ਹੈ ਉਹ ਬੜੇ ਹੰਕਾਰ ਦੇ ਵਿੱਚ ਆਈ ਹੋਈ ਹੈ ਔਰ ਖਾਸ ਤੌਰ ਤੇ ਹਰਿਆਣੇ ਦੇ ਵਿੱਚ ਜੋ ਖੱਟਰ ਸਾਹਿਬ ਦੀ ਸਰਕਾਰ ਹੈ, ਮੁੱਖ ਮੰਤਰੀ ਸਾਹਿਬ ਦੀ, ਉਹਨਾਂ ਨੇ ਜਿਸ ਕਿਸਮ ਦੇ ਨਾਲ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ ਹੈ ਔਰ ਵੱਖ-ਵੱਖ ਜੋ ਬਾਰਡਰਸ ਨੇ ਉਹਨਾਂ ਨੂੰ ਬਲੌਕ ਕੀਤਾ ਹੈ, ਬੰਦ ਕੀਤਾ ਹੈ, ਬੁਰੀ ਤਰ੍ਹਾਂ ਕਿਸਾਨਾਂ ਨੂੰ ਕੁੱਟਿਆ ਮਾਰਿਆ ਗਿਆ ਹੈ। ਇਹ ਮੈਨੂੰ ਲੱਗਦਾ ਹੈ ਕਿ ਪਝੱਤਰ ਸਾਲਾਂ ਦੇ ਆਜ਼ਾਦੀ ਦੇ ਇਤਿਹਾਸ ਦੇ ਵਿੱਚ ਬਹੁਤ ਹੀ ਇੱਕ ਮਾੜੀ ਘਟਨਾ ਹੈ। ਸੋ ਇਸ ਕਰਕੇ ਇਹ ਪਹਿਲੀ ਵਾਰੀ ਹੋਇਆ ਕਿ ਕਿਸਾਨਾਂ ਨੂੰ ਰੋਸ ਪ੍ਰਦਰਸ਼ਨ ਕਰਨ ਦੇ ਲਈ, ਉਹਨਾਂ ਨੂੰ ਕੋਈ ਆਪਣਾ ਆਪਣੀ ਗੱਲ ਕਹਿਣ ਦੇ ਲਈ ਜਿਹੜਾ ਹੈਗਾ ਦਿੱਲੀ ਦੇ ਵਿੱਚ ਨਹੀਂ ਜਾਣ ਦਿੱਤਾ ਜਾ ਰਿਹਾ। ਸੋ ਇਸ ਕਰਕੇ ਮੈਂ ਇਹੀ ਮੰਨਦਾ ਕਿ ਇਹ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਕਾਲਾ ਦੌਰ ਹੈ ਔਰ ਇਸ ਕਰਕੇ ਹਰ, ਚਾਹੇ ਉਹ ਪੰਜਾਬੀ ਹੈ, ਚਾਹੇ ਹਰਿਆਣਵੀ ਹੈ, ਚਾਹੇ ਉਹ ਯੂਪੀ ਦੇ ਲੋਕ ਨੇ, ਜਿੱਥੇ ਜਿੱਥੇ ਲੋਕ ਕਿਸਾਨਾਂ ਨੂੰ ਪਿਆਰ ਕਰਦੇ ਹੈ ਜਾਂ ਕਿਸਾਨੀ ਨਾਲ ਸੰਬੰਧਿਤ ਨੇ, ਉਹ ਸਾਰੇ ਅੱਜ ਬਹੁਤ ਉਦਾਸ ਨੇ, ਦੁਖੀ ਨੇ। ਔਰ ਜਿਸ ਕਿਸਮ ਦੇ ਨਾਲ ਸਾਡੇ ਬੱਚਿਆਂ ਦੀਆਂ ਸ਼ਹੀਦੀਆਂ ਹੋ ਰਹੀਆਂ ਨੇ ਔਰ ਜਿਵੇਂ ਕੁੱਟਿਆ ਮਾਰਿਆ ਜਾ ਰਿਹਾ ਬੋਰੀਆਂ 'ਚ ਪਾ ਪਾ ਕੇ ਔਰ ਟਰੈਕਟਰਾਂ ਨੂੰ ਅਹ ਜਿਹੜਾ ਹੈਗਾ ਪਾਬੰਦੀਆਂ ਲਾਈਆਂ ਜਾ ਰਹੀਆਂ ਨੇ। ਸੋ ਬਹੁਤ ਸਾਰੇ ਮਤਲਬ ਕਹਿਣ ਦਾ ਭਾਵ ਇਹੀ ਹੈ ਕਿ ਆਜ਼ਾਦੀ ਤੋਂ ਬਾਅਦ ਮੈਨੂੰ ਲੱਗਦਾ ਹੈ ਕਿ ਐਸਾ ਦੌਰ ਹੈ ਇਹ ਜਿਹੜਾ ਕਿ ਬਹੁਤ ਕਾਲੇ ਅੱਖਰਾਂ ਦੇ ਵਿੱਚ ਲਿਖਿਆ ਜਾਏਗਾ। ਔਰ ਮੈਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਜੇ ਮੋਦੀ ਸਰਕਾਰ ਨੂੰ ਲੱਗਦਾ ਹੈ ਕਿ ਦਬਾ ਕੇ, ਉਹਨਾਂ ਨੂੰ ਕੁੱਟ ਕੇ, ਮਾਰ ਕੇ ਜਾਂ ਇੱਦਾਂ ਰੋਕ ਕੇ ਕਿਸੇ ਕਿਸਮ ਦੇ ਸੰਘਰਸ਼ ਨੂੰ ਬਹੁਤਾ ਲੰਬਾ ਸਮਾਂ ਜਿਹੜਾ ਹੈਗਾ ਰੋਕਿਆ ਜਾ ਸਕਦਾ ਹੈ, ਇਹ ਉਹਦਾ ਭੁਲੇਖਾ ਹੈ। ਸੋ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਜਿਹੜਾ ਹੈਗਾ ਹੋਰ ਵੀ ਤੇਜ਼ ਹੋਏਗਾ ਔਰ ਪੰਜਾਬ ਦੇ ਜਾਂ ਪੂਰੇ ਹਿੰਦੁਸਤਾਨ ਦੇ ਜੇ ਕਿਸਾਨ ਨੇ ਉਹ ਅੱਗੇ ਆਉਣਗੇ। ਔਰ ਜਿਵੇਂ ਪਹਿਲਾਂ ਵਾਂਗ ਪਿਛਲੇ ਤਿੰਨ ਸਾਲ ਪਹਿਲਾਂ ਜਦੋਂ ਇਹ ਸੰਘਰਸ਼ ਲੜਿਆ ਗਿਆ ਸੀਗਾ, ਉਹਦਾ ਹੀ ਇੱਕ ਨਵਾਂ ਰੂਪ ਲੈ ਕੇ ਇਹ ਸੰਘਰਸ਼ ਆਉਣ ਵਾਲੇ ਦਿਨਾਂ ਦੇ ਵਿੱਚ ਉੱਭਰੇਗਾ। ਸੋ ਕਾਫੀ ਸੰਭਾਵਨਾਵਾਂ ਨੇ ਇਸ ਸੰਘਰਸ਼ ਤੋਂ, ਤੋਂ ਉਮੀਦ ਹੈ ਸਾਨੂੰ ਕਿ ਕਿਸਾਨ ਜਥੇਬੰਦੀਆਂ ਦੇ ਉੱਤੇ ਜਿਹੜੀ ਵੀ ਲੀਡਰਸ਼ਿਪ ਹੈ ਇਹਨੂੰ ਇਹਨੂੰ ਅਗਵਾਈ ਦੇ ਰਹੀ ਹੈ, ਉਹਨਾਂ ਦੇ ਉੱਤੇ ਸਾਨੂੰ ਭਰੋਸਾ ਕਰਨਾ ਚਾਹੀਦਾ। ਸੋ ਅੱਗੇ ਵਧਣ ਦੀ ਲੋੜ ਹੈ ਇਸ ਵੇਲੇ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਜੇ ਦਿੱਲੀ ਨਾ ਜਾਣ ਦਿੱਤਾ ਗਿਆ ਹਰਿਆਣਾ ਸਰਕਾਰ ਵੱਲੋਂ ਜਾਂ ਕੇਂਦਰ ਦੀ ਬੀਜੇਪੀ ਸਰਕਾਰ ਵੱਲੋਂ, ਫਿਰ ਕਿਸਾਨ ਕੀ ਕਰਨਗੇ, ਕੀ ਰਾਹ ਬਚਦਾ?
ਦੇਖੋ, ਬੜੇ ਤਰੀਕੇ ਹੁੰਦੇ ਆ, ਐਸੀ ਗੱਲ ਨਹੀਂ ਹੈ ਕਿ ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਯੁੱਗ ਹੈ, ਇਸ ਕਰਕੇ ਆਪਣੀ ਗੱਲ ਜਿਹੜੀ ਹੈਗੀ ਹੈ ਉਹ ਸੋਸ਼ਲ ਮੀਡੀਆ ਦੇ ਰਾਹੀਂ ਪਹੁੰਚਾਈ ਜਾ ਸਕਦੀ ਹੈ, ਹੋਰ ਬੜੇ ਤਰੀਕੇ ਨੇ। ਸੋ ਕਦੇ ਨਾ ਕਦੇ ਤਾਂ ਸਰਕਾਰ ਨੂੰ ਦੇਖੋ ਝੁਕਣਾ ਪਏਗਾ। ਕਿੰਨੀ ਕੁ ਦੇਰ ਤੁਸੀਂ ਲੋਕਾਂ ਨੂੰ ਏਦਾਂ ਰੋਕ ਕੇ, ਜਿਹੜੀ ਮੈਂ ਗੱਲ ਕਹਿਣ ਦੀ ਕੋਸ਼ਿਸ਼ ਕਰ ਰਿਹਾ ਕਿ ਸਰਕਾਰਾਂ ਲੰਬਾ ਸਮਾਂ ਏਦਾਂ ਦੇ ਸੰਘਰਸ਼ਾਂ ਨੂੰ ਰੋਕ ਨਹੀਂ ਸਕਦੀਆਂ, ਕਿਉਂਕਿ ਇਹ ਕੋਈ ਸੰਘਰਸ਼ ਕੋਈ ਛੋਟਾ ਮੋਟਾ ਸੰਘਰਸ਼ ਨਹੀਂ ਹੈ, ਪੂਰੇ ਹਿੰਦੁਸਤਾਨ ਦੇ ਕਿਸਾਨਾਂ ਦਾ ਸੰਘਰਸ਼ ਹੈ। ਸੋ ਖਾਸ ਤੌਰ ਤੇ ਐਮ ਐਸ ਪੀ ਨੂੰ ਬਚਾਉਣ ਦਾ ਸੰਘਰਸ਼ ਹੈ, ਕਿਉਂਕਿ ਐਮ ਐਸ ਪੀ ਦੇ ਉੱਤੇ ਹੀ ਸਾਰੀ ਜਿਹੜੀ ਕਿਸਾਨੀ ਦੀ ਹੋਂਦ ਹੈ ਉਹ ਉਹ ਜੁੜੀ ਹੋਈ ਹੈ। ਜੇ ਐਮ ਐਸ ਪੀ ਖਤਮ ਹੋ ਜਾਂਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਲੱਗ ਰਿਹਾ, ਤਾਂ ਕਿਸਾਨੀ ਦਾ ਜ਼ਿੰਦਾ ਰਹਿਣਾ, ਖਾਸ ਤੌਰ ਤੇ ਜਿਹੜੀ ਛੋਟੀ ਔਰ ਮੱਧਲੀ ਕਿਸਾਨੀ ਹੈ, ਉਹਦਾ ਜ਼ਿੰਦਾ ਰਹਿਣਾ ਬਹੁਤ ਔਖਾ ਹੋ ਜਾਏਗਾ। ਸੋ ਇਸ ਵੇਲੇ ਮੈਨੂੰ ਲੱਗਦਾ ਹੈ ਕਿ ਜੇ ਹੋਂਦ ਦੀ ਲੜਾਈ ਕਿਸਾਨੀ ਕਰ ਆਪਣੀ ਹੋਂਦ ਨੂੰ ਬਚਾਉਣ ਦੇ ਲਈ ਲੜ ਰਹੀ ਹੈ, ਤਾਂ ਲਾਜ਼ਮੀ ਤੌਰ ਤੇ ਇਹਦਾ ਇਹਦਾ ਭਵਿੱਖ ਵੀ ਜਿਹੜਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਚੰਗਾ ਹੋਣ ਦੀਆਂ ਸੰਭਾਵਨਾਵਾਂ ਨੇ, ਕਿਉਂਕਿ ਜ਼ਿਆਦਾਤਰ ਸਾਡੀ ਕਿਸਾਨੀ ਜੇ ਆਪਾਂ ਅੱਸੀ ਪਰਸੈਂਟ ਦੇਖੀਏ ਤਾਂ ਮੱਧਲੀ ਔਰ ਛੋਟੀ ਕਿਸਾਨੀ ਹੈ, ਔਰ ਅੱਸੀ ਪਰਸੈਂਟ ਲੋਕ ਜੇ ਕਿਸਾਨੀ ਦੇ ਵਿੱਚ ਉੱਠ ਕੇ ਸਰਕਾਰ ਦੇ ਖਿਲਾਫ ਹੁੰਦੇ ਨੇ ਤਾਂ ਇਹਦਾ ਪ੍ਰਭਾਵ ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਨੇ ਔਰ ਉਹਦੇ ਉੱਤੇ ਬਹੁਤ ਜ਼ਿਆਦਾ ਪੈਣ ਦੀਆਂ ਸੰਭਾਵਨਾਵਾਂ ਨੇ। ਸੋ ਸਰਕਾਰ ਨੂੰ ਇਹ ਗੱਲਾਂ ਜਿਹੜੀਆਂ ਨੇ ਸਮਝਣੀਆਂ ਚਾਹੀਦੀਆਂ ਨੇ। ਜੇਕਰ ਉਹਨੇ ਵੋਟਾਂ ਲੈਣੀਆਂ ਨੇ ਕਿਸਾਨੀ ਤੋਂ, ਤਾਂ ਇਹ ਮਸਲੇ ਜਿਹੜੇ ਨੇ ਉਹਨਾਂ ਦੇ ਹੱਲ ਕਰਨੇ ਚਾਹੀਦੇ ਨੇ, ਔਰ ਬੈਠ ਕੇ ਗੱਲਬਾਤ ਦੇ ਰਾਹੀਂ ਜਿਹੜਾ ਹੈਗਾ ਹਰ ਚੀਜ਼ ਸੰਭਵ ਹੋ ਸਕਦੀ ਹੈ। ਕੋਈ ਇਹ ਕੋਈ ਵੱਡੀ ਵੱਡੀਆਂ ਗੱਲਾਂ ਨਹੀਂ ਹੈਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਸੈਂਟਰ ਸਰਕਾਰ ਨੂੰ, ਮੋਦੀ ਸਰਕਾਰ ਨੂੰ ਗੱਲਬਾਤ ਦੇ ਲਈ ਅੱਗੇ ਆਉਣਾ ਚਾਹੀਦਾ ਔਰ ਇਸ ਕਿਸਮ ਦੇ ਜਿਹੜੇ ਤਸ਼ੱਦਦ ਨੇ ਉਹ ਬੰਦ ਕਰਨੇ ਚਾਹੀਦੇ ਨੇ। ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਜਿਵੇਂ ਇੱਕ ਕਿਸਾਨ ਨੌਜਵਾਨ ਸੀ ਜਿਹੜਾ ਸ਼ੁਭਕਰਨ, ਉਹਦੀ ਡੈਥ ਵੀ ਹੋਈ ਹੈ, ਉਹਦੇ ਤੇ ਹਰਿਆਣਾ ਸਰਕਾਰ ਤੇ ਜਾਂ ਪੁਲਿਸ ਦੇ ਉੱਪਰ ਕਹਿ ਲਓ ਕਿ ਪੰਜਾਬ ਸਰਕਾਰ ਨੂੰ ਕਿਹਾ ਜਾ ਰਿਹਾ ਕਿ ਪਰਚਾ ਦਰਜ ਕੀਤਾ ਜਾਵੇ, ਉਹਦਾ ਹਾਲੇ ਤੱਕ ਸੰਸਕਾਰ ਵੀ ਨਹੀਂ ਕੀਤਾ ਗਿਆ। ਜੀ
ਜੀ ਦੇਖੋ, ਮੈਂ ਉਹੀ ਕਹਿਣਾ ਕਿ ਇੱਦਾਂ ਦੇ ਪਹਿਲੀ ਗੱਲ ਤਾਂ ਕਿ ਉਹ ਜਿਹੜਾ ਨੌਜਵਾਨ ਸ਼ਹੀਦ ਹੋਇਆ ਉਹ ਬਹੁਤ ਹੀ ਮੰਦਭਾਗੀ ਘਟਨਾ ਹੈ, ਔਰ ਆਪਾਂ ਸਾਰੇ ਜਾਣਦੇ ਹਾਂ ਉਹ ਆਪਣਾ ਇਕਲੌਤਾ ਭਰਾ ਸੀਗਾ ਭੈਣਾਂ ਦਾ। ਸੋ ਇਸ ਕਰਕੇ ਇੱਦਾਂ ਦੀਆਂ ਜਦੋਂ ਅਸੀਂ ਘਟਨਾਵਾਂ ਸੁਣਦੇ ਹਾਂ ਤਾਂ ਸਾਡੇ ਰੌਂਗਟੇ ਖੜੇ ਹੋ ਜਾਂਦੇ ਨੇ ਔਰ ਬਹੁਤ ਹੀ ਦਿਲ ਨੂੰ ਠੇਸ ਲੱਗਦੀ ਹੈ। ਸੋ ਹੁਣ ਉਹਨੂੰ ਨਿਆਂ ਦੇਣ ਦੇ ਲਈ ਜਿਹੜਾ ਜ਼ਰੂਰ ਜਿਹੜਾ ਵੀ ਦੋਸ਼ੀ ਹੈ, ਮੈਂ ਇਹ ਨਹੀਂ ਕਹਿੰਦਾ ਕਿ ਜਿੰਨੀ ਦੇਰ ਇਹਦੀ ਇਨਕੁਆਇਰੀ ਨਹੀਂ ਹੁੰਦੀ ਉਨੀ ਦੇਰ ਪਤਾ ਲੱਗੇਗਾ। ਇਨਕੁਆਇਰੀ ਤੋਂ ਬਾਅਦ ਪਹਿਲੀ ਗੱਲ ਤਾਂ ਇਨਕੁਆਇਰੀ ਬਿਠਾਉਣੀ ਚਾਹੀਦੀ ਹੈ ਔਰ ਕਿਸੇ ਸਿਟਿੰਗ ਜੱਜ ਤੋਂ ਇਨਕੁਆਇਰੀ ਹੋਵੇ ਔਰ ਐਫ ਆਈ ਆਰ ਦਰਜ ਹੋਵੇ ਔਰ ਜਿਹੜਾ ਵੀ ਦੋਸ਼ੀ ਹੈ ਉਹਨੂੰ ਬਣਦੀ ਕਾਨੂੰਨੀ ਸਜ਼ਾ ਜਿਹੜੀ ਹੈਗੀ ਹੈ ਉਹ ਦਿੱਤੀ ਜਾਣੀ ਚਾਹੀਦੀ ਹੈ। ਸੋ ਇਸ ਕਰਕੇ ਉਮੀਦ ਹੈ ਕਿ ਹਰਿਆਣਾ ਜੋ ਵੀ ਉਹਦੇ ਲਈ ਦੋਸ਼ੀ ਹੈ, ਚਾਹੇ ਹਰਿਆਣਾ ਸਰਕਾਰ ਹੈ, ਚਾਹੇ ਪੁਲਿਸ ਹੈ, ਚਾਹੇ ਕੋਈ ਹੋਰ ਹੈ, ਤਾਂ ਇਹ ਇਹ ਜਿਹੜਾ ਹੈਗਾ ਕਾਰਵਾਈ ਉਹਨਾਂ ਦੇ ਉੱਤੇ ਕਾਨੂੰਨੀ ਉਹ ਬਣਦੀ ਹੈ ਭੰਗੂ ਸਾਹਿਬ।
ਬਿਲਕੁਲ। ਡਾਕਟਰ ਸਾਹਿਬ, ਇੱਕ ਗੱਲ ਹੋਰ ਵੀ ਹੈ ਕਿ ਜੇ ਕੋਡ ਆਫ ਕੰਡਕਟ ਲਾਗੂ ਹੋ ਗਿਆ ਫਿਰ ਕਿਸਾਨ ਕੀ ਕਰਨਗੇ? ਕੀ ਰਾਹ ਫਿਰ ਬਚਦਾ ਕੋਈ?
ਦੇਖੋ, ਫਿਰ ਤਾਂ ਇੱਕੋ ਹੀ ਰਾਹ ਬਚਦਾ ਕਿ ਇਹੀ ਠਾਣ ਲੈਣ ਵੀ ਜਿੱਥੇ ਜਿੱਥੇ ਆਪਾਂ ਨੂੰ ਪਤਾ ਹੀ ਹੈ ਕਿ ਪੂਰੇ ਭਾਰਤ ਦੇ ਵਿੱਚ ਵੋਟਾਂ ਪੈਣੀਆਂ ਨੇ ਔਰ ਮੈਨੂੰ ਲੱਗਦਾ ਕਿ ਪਿੰਡ ਪਿੰਡ ਜਾਣ, ਫਿਰ ਤਾਂ ਕੋਈ ਰੋਕ ਹੀ ਨਹੀਂ ਸਕਦਾ ਇਹਨਾਂ ਨੂੰ, ਔਰ ਪ੍ਰਚਾਰ ਕਰਨ ਮੋਦੀ ਦੇ ਖਿਲਾਫ ਲਗਾਤਾਰ ਔਰ ਇਹੀ ਕਹਿਣ ਵੀ ਭਾਈ ਸਾਡੀਆਂ ਗੱਲਾਂ ਨਹੀਂ ਸੁਣੀਆਂ ਗਈਆਂ, ਇਸ ਕਰਕੇ ਤੁਸੀਂ ਜਿਹੜਾ ਹੈਗਾ, ਕਿਉਂਕਿ ਪ੍ਰਚਾਰ ਕਰਨ ਦਾ ਸਭ ਨੂੰ ਹੱਕ ਹੈ, ਲੋਕਤੰਤਰ ਹੈ, ਔਰ ਜੇਕਰ ਜਾਣਬੁੱਝ ਕੇ ਇਹਨੂੰ ਇਸ ਮਸਲੇ ਨੂੰ ਲਟਕਾਇਆ ਜਾਂਦਾ ਹੈ ਵੋਟਾਂ ਤੱਕ ਤਾਂ ਫਿਰ ਤਾਂ ਬਹੁਤ ਅੱਛੀ ਗੱਲ ਹੈ। ਔਰ ਪਿੰਡਾਂ 'ਚ ਜਾ ਕੇ, ਸ਼ਹਿਰ ਸ਼ਹਿਰੋਂ ਜਾ ਕੇ, ਹਰ ਘਰ ਘਰ ਜਾ ਕੇ ਕਿਸਾਨ ਲੀਡਰਾਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਲੋਕਾਂ ਨੂੰ ਦੱਸਣਾ ਚਾਹੀਦਾ ਹੈ ਔਰ ਮੋਦੀ ਸਰਕਾਰ ਦੇ ਖਿਲਾਫ ਜਿਹੜਾ ਹੈਗਾ ਇੱਕ ਵੇਵ ਚਲਾਉਣੀ ਚਾਹੀਦੀ ਹੈ, ਮੁਹਿੰਮ ਚਲਾਉਣੀ ਚਾਹੀਦੀ ਹੈ ਤਾਂ ਕਿ ਉਹ ਜਿਹੜਾ ਹੈਗਾ ਆਪਣੀ ਗਲਤੀ ਨੂੰ ਮਹਿਸੂਸ ਕਰ ਸਕੇ। ਸੋ ਫਿਰ ਤਾਂ ਇਹੀ ਇਹੀ ਬਣਦਾ ਹੈ ਕਿ ਜੇਕਰ ਚੋਣ ਜ਼ਾਬਤਾ ਲੱਗਦਾ ਹੈ ਤਾਂ ਲਾਜ਼ਮੀ ਤੌਰ ਤੇ ਕਿਸਾਨਾਂ ਨੂੰ ਪ੍ਰਚਾਰ ਜਿਹੜਾ ਹੈਗਾ ਉਹ ਮੋਦੀ ਦੇ ਖਿਲਾਫ ਔਰ ਸਰਕਾਰ ਦੇ ਖਿਲਾਫ ਔਰ ਇਹਨਾਂ ਜਿਹੜੇ ਕਿ ਐਮ ਐਸ ਪੀ ਨੂੰ ਦੇਣ ਦੇ ਕਾਨੂੰਨ ਬਣਾਉਣੇ ਚਾਹੀਦੇ ਹੈ ਔਰ ਉਹਨਾਂ ਦੇ ਹੱਕ ਦੇ ਵਿੱਚ ਡਟਣਾ ਚਾਹੀਦਾ ਹੈ।
ਜੀ, ਤੇ ਡਾਕਟਰ ਸਾਹਿਬ, ਐਮ ਐਸ ਪੀ ਕੀ ਪੋਸੀਬਲ ਹੈ, ਸਰਕਾਰ ਦੇ ਸਕਦੀ ਆ?
ਬਿਲਕੁਲ, ਦੇਖੋ ਸਰਕਾਰ ਦੇ ਹੱਥ 'ਚ ਕੀ ਨਹੀਂ ਹੈ ਇਹ ਦੱਸੋ ਕਿ ਸਰਕਾਰ ਜੇ ਚਾਹੇ ਤਾਂ ਹੁਣ ਹੋ ਕੀ ਰਿਹਾ ਕਿ ਸਿਰਫ ਪੰਜਾਬ, ਹਰਿਆਣਾ ਦਾ ਅਤੇ ਯੂਪੀ ਦਾ ਕੁਝ ਹਿੱਸਾ ਜਿਹੜਾ ਹੈਗਾ ਐਮ ਐਸ ਪੀ ਲੈ ਰਿਹਾ ਔਰ ਉਹ ਵੀ ਦੋ ਫਸਲਾਂ ਦੇ ਉੱਤੇ। ਸਰਕਾਰ ਚਾਹੇ ਤਾਂ ਸਾਰੀਆਂ ਤੇਈ ਦੀਆਂ ਤੇਈ ਫਸਲਾਂ ਜਿਹੜੀਆਂ ਨੇ ਉਹਨਾਂ ਦੇ ਉੱਤੇ ਐਮ ਐਸ ਪੀ ਜਿਹੜੀ ਹੈਗੀ ਹੈ ਮਿਲ ਸਕਦੀ ਹੈ ਉਹਨਾਂ ਨੂੰ। ਔਰ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਕੋਈ ਵੱਡੀਆਂ ਗੱਲਾਂ ਨਹੀਂ ਹੈਗੀਆਂ ਸਰਕਾਰ ਵਾਸਤੇ ਇਹ। ਜਿਵੇਂ ਪੰਜਾਬ ਦੇ ਵਿੱਚ ਪਹਿਲਾਂ ਝੋਨੇ ਤੇ ਕਣਕ ਦੇ ਉੱਤੇ ਐਮ ਐਸ ਪੀ ਦਿੱਤੀ ਜਾ ਰਹੀ ਹੈ, ਇਸੇ ਤਰ੍ਹਾਂ ਬਾਕੀ ਫਸਲਾਂ ਦੇ ਉੱਤੇ ਵੀ ਐਮ ਐਸ ਪੀ ਦਿੱਤੀ ਜਾ ਰਹੀ ਹੈ, ਕੋਈ ਇਸ 'ਚ ਕੋਈ ਦੋ ਰਾਵਾਂ ਹੈ ਨਹੀਂ।
ਜੀ, ਪੰਜਾਬ ਸਰਕਾਰ ਕੀ ਮਦਦ ਕਰ ਸਕਦੀ ਹੈ ਜੀ ਕਿਸਾਨਾਂ ਦੀ? ਵੈਸੇ ਮਾਨ ਸਾਹਿਬ ਵਿੱਚ ਬੈਠਦੇ ਤਾਂ ਹੈਗੇ ਨੇ, ਪਰ ਕੀ ਕੋਈ ਸੰਭਵ ਉਪਰਾਲਾ ਹੋ ਸਕਦਾ?
ਦੇਖੋ, ਹਾਂ, ਮਾਨ ਸਾਹਿਬ ਤਾਂ ਮੈਨੂੰ ਲੱਗਦਾ ਕਿ ਇੱਕ ਪੁਲ ਦਾ ਕੰਮ ਜ਼ਰੂਰ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਇਹ ਜਿਹੜਾ ਖੇਤੀ ਦਾ ਮਸਲਾ ਹੈ ਜਾਂ ਐਮ ਐਸ ਪੀ ਦਾ ਮਸਲਾ ਹੈ, ਇਹ ਸਿੱਧੇ ਤੌਰ ਤੇ ਸੈਂਟਰ ਸਰਕਾਰ ਨਾਲ ਜੁੜਿਆ ਹੋਇਆ ਹੈ ਔਰ ਇਸ ਕਰਕੇ ਜਿਹੜੇ ਆ ਕਾਨੂੰਨ ਬਣਾਉਣੇ ਨੇ ਜਾਂ ਬਾਕੀ ਚੀਜ਼ਾਂ ਐਮ ਐਸ ਪੀ ਦੇਣੀ ਹੈ, ਇਹਦੇ ਵਿੱਚ ਇੱਕ ਪੁਲ ਦਾ ਕੰਮ ਹੀ, ਇੱਕ ਵਿਚੋਲੇ ਦਾ ਕੰਮ ਜਿਹੜਾ ਹੈਗਾ ਉਹ ਕਰ ਸਕਦੇ। ਬਹੁਤ ਵੱਡਾ ਰੋਲ ਹੈ ਉਹਨਾਂ ਦਾ ਔਰ ਮੈਨੂੰ ਲੱਗਦਾ ਹੈ ਕਿ ਪਹਿਲੀ ਵਾਰੀ ਹੋਇਆ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਜਦੋਂ ਕੋਈ ਸਾਡੇ ਪੰਜਾਬ ਦੇ ਮੁੱਖ ਮੰਤਰੀ ਆਪ ਇੰਟਰਸਟ ਲੈ ਕੇ ਇਹ ਸਾਰੀਆਂ ਚੀਜ਼ਾਂ ਨੂੰ ਕਰ ਰਹੇ ਨੇ ਔਰ ਮੀਟਿੰਗਾਂ ਕਰਾ ਰਹੇ ਨੇ ਔਰ ਕੇਂਦਰ ਸਰਕਾਰ ਦੇ ਉੱਤੇ ਇੱਕ ਦਬਾਅ ਪਾਉਣ ਦੀ ਕੋਸ਼ਿਸ਼। ਮੈਨੂੰ ਲੱਗਦਾ ਹੈ ਕਿ ਚੰਗੀ ਗੱਲ ਹੈ ਕਿ ਦਬਾਅ ਪੈ ਰਿਹਾ ਹੈ ਸਰਕਾਰ ਦੇ ਉੱਤੇ ਔਰ ਕੇਂਦਰ ਸਰਕਾਰ ਜਿਹੜਾ ਹੈਗਾ ਗੱਲਬਾਤ ਲਈ ਆਉਂਦੀ ਹੈ। ਹਾਲਾਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਗੱਲਬਾਤ ਸਿਰੇ ਨਹੀਂ ਲੱਗ ਰਹੀ, ਪਰ ਇੱਕ ਦਬਾਅ ਜਿਹੜਾ ਹੈਗਾ ਜ਼ਰੂਰ ਮਾਨ ਸਾਹਿਬ ਬਣਾਉਂਦੇ ਨਜ਼ਰ ਆ ਰਹੇ ਨੇ ਇਹਨਾਂ ਗੱਲਬਾਤ ਦੇ ਰਾਹੀਂ। ਜੀ ਸਰ।
ਜੀ ਡਾਕਟਰ ਸਾਹਿਬ, ਅਨਮੋਲ ਗਗਨਮਾਨ ਜਿਹੜੇ ਮਿਨਿਸਟਰ ਨੇ ਪੰਜਾਬ ਦੇ ਕਲਚਰ, ਉਹ ਵੀ ਬੜੇ ਟਰੋਲ ਹੋਏ ਪੰਜ ਮਿੰਟ ਪੰਜ ਮਿੰਟ ਦੇ ਵਿੱਚ ਐਮ ਐਸ ਪੀ ਨੂੰ ਲੈ ਕੇ।
ਜੀ
ਕੀ ਉੱਦਾਂ ਦੀ ਕੋਈ ਪ੍ਰੋਵੀਜ਼ਨ ਹੈ ਕਿ ਪੰਜਾਬ ਸਰਕਾਰ ਹੀ ਐਲਾਨ ਦੇਵੇ ਐਮ ਐਸ ਪੀ, ਥੋੜ੍ਹਾ ਬਹੁਤਾ ਕਿਸਾਨਾਂ ਦਾ ਭਲਾ ਹੋ ਜੇ?
ਦੇਖੋ, ਪੰਜਾਬ ਸਰਕਾਰ ਮੰਨ ਲਓ ਐਲਾਨ ਦਿੰਦੀ ਹੈ, ਮੰਨ ਲਓ ਆਪਾਂ ਇੱਕ ਪਰਸੈਂਟ ਇਹਨੂੰ ਮੰਨ ਕੇ ਚੱਲੀਏ, ਤਾਂ ਉਹਦਾ ਕੋਈ ਫਾਇਦਾ ਹੀ ਨਹੀਂ ਹੈ, ਕਿਉਂਕਿ ਮੈਂ ਇਹੀ ਕਹਿਣਾ ਕਿ ਦੇਖੋ ਸਾਨੂੰ ਕਾਨੂੰਨ ਦੇ ਮੁਤਾਬਕ ਹੀ ਚੱਲਣਾ ਪੈਣਾ ਹੈ। ਕਾਨੂੰਨ ਸਾਡਾ ਜਿਹੜਾ ਸੰਵਿਧਾਨ ਇਹੀ ਕਹਿੰਦਾ ਕਿ ਐਮ ਐਸ ਪੀ ਦਾ ਜਿਹੜਾ ਮਸਲਾ ਹੈ ਇਹ ਸੈਂਟਰ ਸਰਕਾਰ ਦੇ ਹਿੱਸੇ ਆਉਂਦਾ ਹੈ। ਕੁਝ ਚੀਜ਼ਾਂ ਸਟੇਟ ਸਰਕਾਰਾਂ ਦੇ ਹਿੱਸੇ ਆਉਂਦੀਆਂ ਨੇ, ਕੁਝ ਚੀਜ਼ਾਂ ਆਉਂਦੀਆਂ ਨੇ ਜਿਹੜੀਆਂ ਨੇ ਉਹ ਸੈਂਟਰ ਸਰਕਾਰ ਦੇ। ਸੋ ਇਸ ਕਰਕੇ ਜਿਹੜੀ ਚੀਜ਼ ਸੰਭਵ ਹੀ ਨਹੀਂ ਹੈ ਉਹ ਚੀਜ਼ ਪੰਜਾਬ ਸਰਕਾਰ ਨਹੀਂ ਕਰ ਸਕਦੀ। ਸੋ ਇਸ ਕਰਕੇ ਜੋ ਚੀਜ਼ ਪੰਜਾਬ ਸਰਕਾਰ ਕਰ ਸਕਦੀ ਹੈ ਉਹ ਸੈਂਟਰ ਨਹੀਂ ਕਰ ਸਕਦੀ, ਜੋ ਸੈਂਟਰ ਕਰ ਸਕਦੀ ਹੈ ਉਹ ਪੰਜਾਬ ਸਰਕਾਰ ਨਹੀਂ ਕਰ ਸਕਦੀ ਜਾਂ ਬਾਕੀ ਸਟੇਟਾਂ ਦੀਆਂ ਸਰਕਾਰਾਂ ਨਹੀਂ ਕਰ ਸਕਦੀਆਂ। ਸੋ ਪੰਜਾਬ ਸਰਕਾਰ ਉੱਦਾਂ ਕਿਸਾਨਾਂ ਦੇ ਨਾਲ ਜ਼ਰੂਰ ਖੜਦੀ ਨਜ਼ਰ ਆਉਂਦੀ ਹੈ। ਮੰਨ ਲਓ ਉਹਨਾਂ ਨੂੰ ਐਮ ਐਸ ਪੀ ਦਾ ਪੈਸਾ ਮਿਲ ਜਾਂਦਾ, ਫਿਰ ਉਹ ਸਮੇਂ ਸਿਰ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਚੱਕੇ, ਇਹ ਉਹਦਾ ਜ਼ਰੂਰ ਫਰਜ਼ ਬਣਦਾ। ਪਰ ਐਮ ਐਸ ਪੀ ਜੋ ਨਿਰਧਾਰਤ ਕਰਨ ਦੀ ਜਿਹੜੀ ਸ਼ਕਤੀ ਹੈ ਉਹ ਸਿਰਫ ਤੇ ਸਿਰਫ ਸੈਂਟਰ ਸਰਕਾਰ ਕੋਲੇ ਹੈ। ਸੋ ਇਸ ਚੀਜ਼ ਨੂੰ ਸਾਨੂੰ ਸਮਝਣ ਦੀ ਲੋੜ ਹੈ ਭੰਗੂ ਸਾਹਿਬ।
ਜੀ, ਤੇ ਆਲ ਓਵਰ ਰਿਜ਼ਲਟ ਕੀ ਨਿਕਲ ਸਕਦਾ ਡਾਕਟਰ ਸਾਹਿਬ ਇਹ ਸਾਰੀ ਗੱਲਬਾਤ ਦਾ?
ਰਿਜ਼ਲਟ ਇਹੀ ਨਿਕਲੇਗਾ, ਦੇਖੋ ਸੰਘਰਸ਼ ਕਦੇ ਅਜਾਈਂ ਨਹੀਂ ਜਾਂਦੇ ਹੁੰਦੇ। ਸਟਰਗਲ ਕਿਤੇ ਨਾ ਕਿਤੇ ਜਾ ਕੇ ਉਹਦਾ ਸਟਰਗਲ ਕਰਨ ਵਾਲਿਆਂ ਨੂੰ ਲਾਭ ਜ਼ਰੂਰ ਹੁੰਦਾ, ਤੋ ਫਾਇਦਾ ਜ਼ਰੂਰ ਹੋਏਗਾ, ਚਾਹੇ ਐਤਕੀ ਹੋ ਜੇ। ਮੰਨ ਲਓ ਇਹ ਲੇਟ ਜਾਣ ਕੇ ਕਰਦੇ ਨੇ ਤਾਂ ਆਉਣ ਵਾਲੇ ਜਿਹੜੀਆਂ ਚੋਣਾਂ ਨੇ ਉਹਨਾਂ ਦੇ ਉੱਤੇ ਅਸਰ ਪਏਗਾ ਹੀ ਪਏਗਾ, ਐਸੀ ਗੱਲ ਨਹੀਂ ਹੈ।
ਇਹਦਾ ਪੋਜ਼ਿਟਿਵ ਅਸਰ ਔਰ ਕਿਸਾਨਾਂ ਦੇ ਹੱਕ ਦੇ ਵਿੱਚ ਅਸਰ ਤੁਹਾਨੂੰ ਜ਼ਰੂਰ ਪੈਂਦਾ ਹੋਇਆ ਚੋਣਾਂ ਦੇ ਵਿੱਚ ਦਿਖਾਈ ਦੇਵੇਗਾ। ਔਰ ਜਦੋਂ ਇਹਨਾਂ ਚੋਣਾਂ ਦਾ, ਲੋਕ ਸਭਾ ਦੀਆਂ ਚੋਣਾਂ ਦਾ ਰਿਜ਼ਲਟ ਆਏਗਾ, ਇਹ ਅਸਰ ਤੁਹਾਨੂੰ ਉਸ ਵੇਲੇ ਉਸ ਰਿਜ਼ਲਟ ਦੇ ਵਿੱਚ ਜ਼ਰੂਰ ਦਿਖਾਈ ਦੇਵੇਗਾ ਭੰਗੂ ਸਾਹਿਬ।
ਡਾਕਟਰ ਸਾਹਿਬ, ਅਲਾਇੰਸ ਦਾ ਕੀ ਬਣ ਰਿਹਾ? ਪਹਿਲੇ ਇੱਕ ਗੱਲਾਂ ਵੀ ਚੱਲੀਆਂ ਸੀ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦੀਆਂ ਸੀਟਾਂ ਦੇ ਤਾਂ ਜ਼ਰੂਰ ਦਿੱਲੀ ਦੇ ਵਿੱਚ ਵੰਡ ਹੋ ਗਈ ਹੈ, ਸੱਤ ਸੀਟਾਂ ਨੇ, ਤੇ ਦੂਜੇ ਪਾਸੇ ਇੰਡੀਆ ਅਲਾਇੰਸ ਹੈ। ਨੈਸ਼ਨਲ ਲੈਵਲ ਦੇ ਉੱਪਰ ਕੀ ਚੱਲ ਰਿਹਾ ਅੱਜ ਕੱਲ੍ਹ? ਕਿਉਂਕਿ ਜਦੋਂ ਦਾ ਅੰਦੋਲਨ ਚੱਲਿਆ ਲੋਕ ਥੋੜ੍ਹਾ ਜਿਹਾ ਅਲਾਇੰਸ ਬਾਰੇ ਭੁੱਲ ਹੀ ਗਏ ਕਿ ਕਿੱਥੇ ਕੁ ਗੱਲਬਾਤ ਖੜ੍ਹੀ ਹੈ, ਕਿਉਂਕਿ ਚੋਣ ਵੀ ਥੋੜ੍ਹੇ ਟਾਈਮ ਬਾਅਦ ਹੈ।
ਦੇਖੋ ਭੰਗੂ ਸਾਹਿਬ, ਇਹਦੇ ਵਿੱਚ ਇਹੀ ਹੈ ਕਿ ਦੇਖ ਜੇਕਰ ਮੋਦੀ ਸਰਕਾਰ ਨੂੰ ਤੁਸੀਂ ਪਛਾੜਨਾ ਹੈ, ਉਹਨੂੰ ਹਾਰ ਦੇਣੀ ਹੈ, ਤਾਂ ਉਹਦੇ ਲਈ ਇੰਡੀਆ ਗੱਠਜੋੜ ਦਾ ਹੋਣਾ ਬਹੁਤ ਜ਼ਰੂਰੀ ਹੈ। ਔਰ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਬਾਕੀ ਜਿਹੜੀਆਂ ਪਾਰਟੀਆਂ ਹੁਣ ਬਚੀਆਂ ਨੇ, ਉਹ ਸਾਰੀਆਂ ਬਹੁਤ ਇਸ ਬਾਰੇ ਚਿੰਤਤ ਵੀ ਨੇ, ਚੇਤੰਨ ਵੀ ਨੇ, ਸੋ ਕੋਸ਼ਿਸ਼ ਵੀ ਕਰ ਰਹੀਆਂ ਨੇ। ਪਿਛਲੇ ਦਿਨਾਂ ਦੇ ਵਿੱਚ ਜਿਵੇਂ ਤੁਸੀਂ ਦੇਖਿਆ ਹੋਵੇਗਾ ਕਿ ਦਿੱਲੀ ਦੇ ਵਿੱਚ ਹੋਵੇ, ਚਾਹੇ ਗੋਆ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ ਜਾਂ ਚੰਡੀਗੜ੍ਹ ਦੇ ਵਿੱਚ, ਕਾਫੀ ਸਮਝੌਤੇ ਦੇਖਣ ਨੂੰ ਮਿਲੇ ਆ ਕਾਂਗਰਸ ਜਾਂ ਬਾਕੀ ਪਾਰਟੀਆਂ ਦੇ। ਸੋ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜਾ ਗੱਠਜੋੜ ਹੈ, ਇੰਡੀਆ ਗੱਠਜੋੜ, ਇਹ ਹੋਰ ਜ਼ਿਆਦਾ ਮਜ਼ਬੂਤ ਹੋਏਗਾ ਔਰ ਇਹਦਾ ਫਾਇਦਾ ਕਿਸਾਨਾਂ ਨੂੰ ਵੀ ਹੋਏਗਾ। ਔਰ ਜੇਕਰ ਇਹ ਗੱਠਜੋੜ ਜਿੱਤ ਜਾਂਦਾ ਹੈ ਤਾਂ ਐਮ ਐਸ ਪੀ ਦੇਣੀ ਕੋਈ ਵੱਡੀ ਗੱਲ ਨਹੀਂ ਹੈ। ਸੋ ਇਸ ਕਰਕੇ ਮੈਂ ਫੇਰ ਕਹਾਂਗਾ, ਇਹਦੇ ਨਾਲ ਕਿਸਾਨਾਂ ਨੂੰ ਵੀ ਨਾਲ ਲੱਗ ਕੇ ਇੰਡੀਆ ਗੱਠਜੋੜ ਨੂੰ ਜਿਹੜਾ ਹੈਗਾ ਜਿਤਾਉਣ ਦੀ ਲੋੜ ਹੈ ਸਾਰਿਆਂ ਨੂੰ ਸਾਨੂੰ ਮਿਲ ਕੇ, ਕਿਉਂਕਿ ਇੱਕ ਵੱਡੀ ਜੇ ਇੱਕ ਤਾਕਤਵਰ ਜਿਹੜੀ ਤਾਨਾਸ਼ਾਹੀ ਇਸ ਵੇਲੇ ਸ਼ਕਤੀ ਹੈ ਮੋਦੀ ਸਰਕਾਰ, ਜੇਕਰ ਉਹਨੂੰ ਹਰਾਇਆ ਜਾ ਸਕਦਾ ਹੈ ਤਾਂ ਇੰਡੀਆ ਗੱਠਜੋੜ ਦੇ ਰਾਹੀਂ ਹੀ ਹਰਾਇਆ ਜਾ ਸਕਦਾ ਹੈ। ਸੋ ਉਮੀਦ ਹੈ ਕਿ ਇਹ ਗੱਠਜੋੜ ਜਿਹੜਾ ਹੈਗਾ ਕਾਫੀ ਜਿੱਤਣ ਦੀਆਂ ਸੰਭਾਵਨਾਵਾਂ ਦੇ ਵਿੱਚ ਨਜ਼ਰ ਆ ਰਿਹਾ ਹੈ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਅਹਿਮ ਜਾਣਕਾਰੀ ਸਾਂਝੀ ਕਰਨ ਦੇ ਲਈ।
ਬਹੁਤ ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ।
ਜੀ thank you doctor Sahib.